ਇਹ ਜਿਆਦਾ ਪਰਸੋਂ ਕਿ ਉੱਥੇ ਇਹ ਮੇਰੇ ਕੋਲ ਤੁਰਦੇ ਇੱਥੇ ਜਾਂਦੇ ਘਰੋਂ ਮੈਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ 2-3 ਦਿਨ ਰਹਿਣ ਵਾਸਤੇ ਗਏ ਸੀਗੇ ਇਹਨਾਂ ਨੇ ਉੱਥੇ 3 ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ ਵਿਆਹ ਦੇ ਵਮਰੋਏ ਗਏ ਨਹੀਂ ਸੀ ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲ ਗਏ ਸੀ ਜਿੰਦਾ ਗਿਆ ਸੀਗਾ ਇਹ 5 ਜੀ ਸੀ ਗੱਡੀ ਦੇ ਵਿੱਚ ਤੇ ਕੱਲ ਇਹਨਾਂ ਨੇ ਆਉਣਾ ਤਾਂ ਨਹੀਂ ਸੀ ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ ਸਾਰਾ ਕੁਝ ਕਰਦੀ ਹੈ ਜਦੋਂ ਇਹ 1:30 ਵਜੇ ਉੱਥੇ ਆਈ ਹੈ ਇਹ ਗੰਗਾ ਨਗਰ ਤੋਂ ਪਿੱਛੇ ਸੀਗੇ ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱਡੀ ਨੂੰ ਧੜ ਦਿੰਦੀ ਐ ਤੇ ਇਹਨਾਂ ਦਾ ਇਹਨਾਂ ਦੇ ਵਿੱਚੋਂ 4 ਜਣੇ ਦੀ ਤਾਂ मौके ਤੇ ਮੌਤ ਹੋ ਜਾਂਦੀ ਐ ਇੱਕ ਜਣਾ ਹਜੇ ਗੰਭੀਰ ਜ਼ਖਮੀ ਐ ਜੋ ਕਿ ਗੰਗਾ ਨਗਰ ਹਸਪਤਾਲ ਦੇ ਵਿੱਚ ਕੋਣ ਕੋਣ ਸੀਗਾ ਜੀ ਗੱਡੀ ਦੇ ਵਿੱਚ ਹਾਂਜੀ ਗੱਡੀ ਦੇ ਵਿੱਚ ਇੱਕ ਤਾਂ ਸੂਰਜੀਤ ਸੀ ਇੱਕ ਉਹਦੀ ਪਤਨੀ ਸੀ ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣ ਸੀ ਇਹਨਾਂ ਦਾ ਸੂਰਤ ਦਾ ਵਿਆਹ ਵੀ ਹੁਣੇ ਹੀ ਹੋਇਆ ਆ ਬਸ 2-3 ਮਹੀਨੇ ਹੋਏ ਵਿਆਹ ਹੋਏ ਨੇ ਉਹ ਕਿੱਥੇ ਜੀ ਕੋਲ ਗਿਆ ਸੀ ਕਿਹੜੇ ਪਿੰਡ ਗਿਆ ਸੀ ਆਪਦੀ ਪਿੰਡ ਪਤਮਪੁਰ ਇਹਦੀ ਭੂਆ ਹੈ ਸੂਰ ਜਵੀਰ ਦੀ ਗੱਡੀ ਆਪ ਹੀ ਚਲਾ ਰੇ ਸੀ ਗੱਡੀ ਆਪ ਹੀ ਚਲਾਉਂਦਾ ਸੀ ਗੱਡੀ ਆਪ ਹੀ ਲੈ ਗਿਆ ਸੀ ਸਰ ਕਾਰਨ ਕੀ ਰਿਹਾ ਐ ਐਕਸੀਡੈਂਟ ਦਾ ਕਾਰਨ ਉਹ ਜੋ ਟਰਾਲਾ ਵੇ ਟਰਾਲਾ ਸੀ ਤੂੜੀ ਵਾਲਾ ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ ਉਹਨੇ ਪਤਾ ਨਹੀਂ ਫੋਨ ਮੇ ਦਾ ਪਤਾ ਨਹੀਂ ਕੀ ਕਰਦਾ ਉਹਨੇ ਉੱਤੋਂ ਇੱਕ ਮਾਤੀ ਗੰਗਾਸ ਉਹ ਉੰਤਰੀ ਘਮਾਤੀ ਉਹਨੇ ਗੱਡੀ ਉਹਦੇ ਨੇੜੇ ਸੀ ਕਿ ਟਰਾਲੇ ਦੇ ਮੇਰੀ ਭਾਣਜੀ ਦੀ ਉਮਰ ਕੀ ਭਾਣਜੀ ਤਾਂ ਮੇਰੀ ਛੋਟੀ ਭਾਣਜੀ ਉਹ ਤਾਂ ਐਵੇਂ ਸੀ ਕਿ ਸਾਲ ਦੀ ਯਾਨ ਬਰੋਂ ਆਈ ਜੀ ਭੈਣ ਬਰੋਂ ਆਈ ਸੀ ਡੈਡ ਬੋੜੀਆਂ ਆ ਗਈ ਜਿੰਨੇ ਡੈਡ ਬੋੜੀਆਂ ਸੰਗਾਲੇ ਰੱਖੀ ਭੈਣ ਕਿਵੇਂ ਆ ਜੀ ਮੰਨ ਜੀ ਭੈਣ ਕਿਵੇਂ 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 ਹਾਲਾਤ ਕਿਤਾਈ ਹਾਲਾਤ ਹੋ ਉਹਦੇ ਹਾਲਾਤ ਠੀਕ ਹੈ ਖਤਰੇ ਤੋਂ ਬਾਹਰ ਹਾਂ ਖਤਰੇ ਤੋਂ ਬਾਹਰ ਆ ਜਣੀ ਅਜੇ ਤੱਕ ਤਾਂ ਯਾਨੀ ਫੋਨ ਫੋਨ ਆਉਂਦੇ ਠੀਕ ਹੈ ਵੀ ਇੱਕ ਲੱਤ ਟੁੱਟੀ ਉਹਦੀ ਤੇ ਇੱਕ ਬਾਹਾਂ ਟੁੱਟੀ ਤੇ